ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਬਈ ਸਾਰੇ ਦੋਸਤਾਂ ਮਿੱਤਰਾਂ ਨੂੰ। ਆਜੋ ਆਪਾਂ ਇੰਗਲਿਸ਼ ਦਾ ਅੱਜ ਬਹੁਤ ਸੋਹਣੇ ਦੋ ਕਨਸੈਪਟ ਸਿੱਖਦੇ ਆਂ, ਨੰਬਰ ਪੱਕੇ ਕਰਦੇ ਹਾਂ। ਦੇਖੋ ਭਾਈ, ਤੁਹਾਨੂੰ ਜਿਹੜਾ ਕੀ ਹੈ, ਦੋ ਖਾਲੀ ਥਾਵਾਂ ਦਿੱਤੀਆਂ ਹੋਣਗੀਆਂ, ਜਿਹਦੇ 'ਚ ਤੁਹਾਨੂੰ ਜੀਰੰਡ ਤੇ ਇੱਕ 'ਚ ਇਨਫਿਨਿਟਿਵ ਬਾਰੇ, ਮਤਲਬ ਖਾਲੀ ਥਾਂ ਭਰਨ ਬਾਰੇ ਕਿਹਾ ਹੋਊਗਾ। ਤੁਸੀਂ ਕੀ ਕਰਨਾ, ਤੁਹਾਨੂੰ ਖਾਲੀ ਥਾਂ ਦੇ ਵਿੱਚ ਇਸ ਤਰ੍ਹਾਂ ਇੱਕ ਸ਼ਬਦ ਦਿੱਤਾ ਹੋਊਗਾ, ਤੁਸੀਂ ਉਹ ਸ਼ਬਦ ਦੇ ਨਾਲ ਆਈਐਨਜੀ ਲਾ ਦੇਣਾ, ਬਸ ਹੋਰ ਕੁਝ ਨਹੀਂ ਕਰਨਾ। ਅਗਰ ਉਹ ਸ਼ਬਦ ਦੇ ਐਂਡ ਤੇ ਇੱਕ ਈ ਹੋਵੇ ਤਾਂ ਤੁਸੀਂ ਉਹ ਆਈ, ਮਤਲਬ ਇੱਕ ਈ ਕੱਟ ਕੇ ਆਈਐਨਜੀ ਲਾ ਦੇਣਾ। ਉਸ ਤੋਂ ਬਾਅਦ ਥੋ- ਜਿਹੜੀ ਤੁਹਾਨੂੰ ਦੂਜੀ ਖਾਲੀ ਥਾਂ ਆਊਗੀ, ਉਹਦੇ ਵਿੱਚ ਕੀ ਹੈ, ਤੁਹਾਨੂੰ ਕਿਹਾ ਗਿਆ ਹੋਊਗਾ ਵੀ ਇਨਫਿਨਿਟਿਵ ਦੇ ਨਾਲ ਭਰੋ। ਇਨਫਿਨਿਟਿਵ ਦੇ ਨਾਲ ਕੀ ਹੈ, ਇਸ ਤਰ੍ਹਾਂ ਖਾਲੀ ਥਾਂ ਦਿੱਤੀ ਹੋਊਗੀ, ਉਹਦੇ ਨਾਲ ਬ੍ਰੈਕਟ ਦੇ ਵਿੱਚ ਇੱਕ ਤੁਹਾਨੂੰ ਸ਼ਬਦ ਦਿੱਤਾ ਹੋਊਗਾ। ਆਹ ਸ਼ਬਦ ਤੁਸੀਂ ਇੱਥੇ ਖਾਲੀ ਥਾਂ ਦੇ ਵਿੱਚ ਭਰ ਕੇ ਉਦੋਂ ਪਹਿਲਾਂ ਟੀਓ ਟੂ ਲਾ ਦੇਣਾ ਹੈ। ਬਸ ਬਾਰ੍ਹਵੀਂ ਵਾਲਿਓ, ਇੱਥੋਂ ਤੁਹਾਡੇ ਅੱਜ ਦੀ ਕਲਾਸ ਦੇ ਵਿੱਚ ਦੋ ਨੰਬਰ ਪੱਕੇ ਹੁੰਦੇ ਆ। ਇਹਨੂੰ ਜੀਰੰਡ ਕਹਿੰਦੇ ਆ, ਇਹਦੇ ਨਾਲ ਆਈਐਨਜੀ ਲਾ ਦੇਣਾ ਖਾਲੀ ਥਾਂ ਦੇ ਵਿੱਚ। ਇਹਨੂੰ ਇਨਫਿਨਿਟਿਵ ਕਹਿੰਦੇ ਆ, ਇਹਦੇ ਨਾਲ ਤੁਸੀਂ ਇਸ ਤੋਂ ਪਹਿਲਾਂ ਸਿਰਫ ਟੀਓ ਟੂ ਲਾ ਕੇ ਇਹਨੂੰ ਸੇਮ ਉਸੇ ਤਰ੍ਹਾਂ ਹੀ ਲਿਖ ਦੇਣਾ। ਭਾਈ, ਕਿਵੇਂ ਦਾ ਕਨਸੈਪਟ ਲੱਗਿਆ? ਇੱਕ ਵਾਰੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਦੱਸ ਕੇ ਜ਼ਰੂਰ ਜਾਇਓ। ਧੰਨਵਾਦ।